ਦੇਸ਼ ਦੇ ਵਿੱਚ 22 ਜਨਵਰੀ ਨੂੰ ਔਰਤਾਂ ਬਣਨਾ ਚਾਹੁੰਦੀਆਂ ਨੇ ਮਾਵਾਂ, ਆਪਣੇ ਬੱਚੇ ਨੂੰ ਦੇਣਾ ਚਾਹੁੰਦੀਆਂ ਨੇ ਜਨਮ। ਚਾਹੁੰਦੀਆਂ ਨੇ ਘਰ ਦੇ ਵਿੱਚ ਪੁੱਤਰ ਹੋਵੇ ਤਾਂ ਉਸ ਦਾ ਨਾਮ ਰਾਮ ਰੱਖੀਏ, ਅਗਰ ਘਰ ਦੇ ਵਿੱਚ ਧੀ ਹੋਵੇ ਤਾਂ ਉਸ ਦਾ ਨਾਮ ਸੀਤਾ ਰੱਖੀਏ। 22 ਜਨਵਰੀ ਨੂੰ ਦੇਸ਼ ਦੇ ਵਿੱਚ ਮੰਨਿਆ ਜਾ ਰਿਹਾ ਹੈ ਪਵਿੱਤਰ ਦਿਨ, ਜਿਸ ਦਿਨ ਸ਼੍ਰੀ ਰਾਮ ਅਯੁੱਧਿਆ ਆਉਣ ਵਾਲੇ ਨੇ। ਜੀ ਹਾਂ, ਇੱਕ ਰਿਪੋਰਟ ਸਾਹਮਣੇ ਆ ਰਹੀ ਹੈ, ਡਾਕਟਰ ਪਰੇਸ਼ਾਨ ਹੋ ਗਏ ਨੇ। ਡਾਕਟਰਾਂ ਦੇ ਕੋਲ ਲਗਾਤਾਰ ਕੇਸ ਡਿਲੀਵਰੀ ਦੇ ਸਾਹਮਣੇ ਆ ਰਹੇ ਨੇ, ਕਿਉਂਕਿ ਔਰਤਾਂ ਚਾਹੁੰਦੀਆਂ ਨੇ ਕਿ ਅਸੀਂ 22 ਜਨਵਰੀ ਨੂੰ ਹੀ ਮਾਂ ਬਣਨਾ ਹੈ, ਸਾਡੇ ਕੁੱਖ ਦੇ ਵਿੱਚ ਜੋ ਬੱਚਾ ਹੈ ਉਸ ਦੀ ਡਿਲੀਵਰੀ ਜਿਹੜੀ 22 ਜਨਵਰੀ ਨੂੰ ਹੀ ਕੀਤੀ ਜਾਏ। ਅਗਰ ਦੇਸ਼ ਦੇ ਵਿੱਚ ਗੱਲ ਕੀਤੀ ਜਾਏ ਤਾਂ 22 ਜਨਵਰੀ ਨੂੰ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਆਉਣ ਵਾਲੇ ਨੇ, ਰਾਮ ਲੱਲਾ ਬਿਰਾਜਮਾਨ ਹੋਣ ਵਾਲੇ ਨੇ, ਜਿਸ ਦਿਨ 22 ਜਨਵਰੀ ਬਹੁਤ ਹੀ ਪਵਿੱਤਰ ਦਿਨ ਮੰਨਿਆ ਗਿਆ। ਦੀਵਾਲੀ ਵਾਲੇ ਦਿਨ ਵਾਂਗ ਉਸ ਦਿਨ ਸੈਲੀਬ੍ਰੇਸ਼ਨ ਦੀ ਸਰਕਾਰਾਂ ਦੇ ਵੱਲੋਂ ਗੱਲ ਕੀਤੀ ਜਾ ਰਹੀ ਹੈ। ਬਹੁਤ ਸਾਰੇ ਸੂਬਿਆਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ 22 ਜਨਵਰੀ ਵਾਲੇ ਦਿਨ, ਤੇ ਉਸੇ ਦਿਨ ਡਾਕਟਰਾਂ ਦੇ ਕੋਲ ਕੇਸ ਆ ਰਹੇ ਨੇ। ਅਗਰ ਉੱਤਰਾਖੰਡ ਦੀ ਗੱਲ ਕਰੀਏ ਤਾਂ ਨੈਨੀਤਾਲ ਦੇ ਵਿੱਚ ਕੇਸ ਸਾਹਮਣੇ ਆ ਰਹੇ ਨੇ, 6-7 ਪਰਿਵਾਰ ਪਹੁੰਚ ਚੁੱਕੇ ਨੇ ਡਾਕਟਰਾਂ ਦੇ ਕੋਲ। ਯੂਪੀ ਦੇ ਲਖੀਮਪੁਰ ਦੇ ਵਿੱਚ ਡਾਕਟਰ ਪਰੇਸ਼ਾਨ ਹੋ ਗਏ ਨੇ, ਲਾਈਨਾਂ ਲੰਬੀਆਂ ਲੰਬੀਆਂ ਲੱਗ ਗਈਆਂ ਨੇ, ਕਿਉਂਕਿ ਔਰਤਾਂ ਕਹਿ ਰਹੀਆਂ ਨੇ ਕਿ ਸਾਡੀ ਡਿਲੀਵਰੀ ਜਿਹੜੀ ਹੈ ਉਹ ਜਨਵਰੀ ਮਹੀਨੇ ਦੇ ਅਖੀਰ ਦੇ ਵਿੱਚ ਹੋਣੀ ਸੀ, ਅਸੀਂ ਚਾਹੁੰਦੀਆਂ ਕਿ ਸਾਡੀ ਡਿਲੀਵਰੀ 22 ਜਨਵਰੀ ਨੂੰ ਪਹਿਲਾਂ ਹੀ ਕਰ ਦਿੱਤੀ ਜਾਏ ਤਾਂ ਜੋ ਇਸ ਪਵਿੱਤਰ ਦਿਨ ਸਾਡੇ ਬੱਚੇ ਦਾ ਜਨਮ ਹੋਵੇ, ਅਸੀਂ ਆਪਣੇ ਪੁੱਤਰ ਦਾ ਨਾਮ ਰਾਮ ਰੱਖੀਏ, ਅਗਰ ਧੀ ਪੈਦਾ ਹੁੰਦੀ ਹੈ ਤਾਂ ਉਸ ਦਾ ਨਾਮ ਸੀਤਾ ਰੱਖੀਏ ਤੇ ਜਨਮ ਦਿਨ 22 ਜਨਵਰੀ ਨੂੰ ਹੀ ਆਪਣੀ ਔਲਾਦ ਦਾ ਮਨਾਈਏ। ਇਸ ਕਰਕੇ ਮਾਂ-ਬਾਪ ਜਿਹੜੇ ਨੇ ਹਸਪਤਾਲਾਂ ਦੇ ਵਿੱਚ ਪਹੁੰਚ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਸ ਖਬਰ ਨੂੰ? ਆਪਣੀ ਪ੍ਰਤੀਕਿਰਿਆ ਵੀ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ।